ਉਹਨਾਂ ਨੂੰ ਸੀਗਾ ਵੀ ਇਹ ਮਤਲਬ ਸਿਆਸਤ ਵਿੱਚ ਆਉਣਾ ਚਾਹੀਦਾ ਜਾਂ ਇਹ ਆਉਣਗੇ, ਪਰ ਮੈਂ ਸੱਚੀ ਦੱਸਾਂ, ਮੈਨੂੰ ਜਮ੍ਹਾਂ ਹੀ ਨਹੀਂ ਸੀਗਾ ਕਿ ਮੈਂ ਇਸ ਲਾਈਨ 'ਚ ਆਉਂਗਾ।
ਹੂੰ ਹੂੰ ਹੂੰ। ਤੁਹਾਡੀ ਫਿਲਮਾਂ ਦੇ ਵਿੱਚ ਡਾਇਲੋਗ ਵੇਖੇ ਆ ਵੀ ਮੈਨੂੰ ਡੇਢ ਤੋਂ ਟਿਕਟ ਮਿਲ ਰਹੀ ਹੈ, ਕੇਜਰੀਵਾਲ, ਉਹ ਵੀ ਕੇਜਰੀਵਾਲ ਦੇ ਰਿਹਾ ਤੇ ਕੇਜਰੀਵਾਲ ਨੇ ਫਿਰ ਦਿੱਤੀ।
20 ਸਾਲ ਮਿਹਨਤ ਕੀਤੀ ਹੈ, ਫਿਰ ਜਾ ਕੇ ਮਾੜਾ ਮੋਟਾ ਲੋਕਾਂ ਦੇ ਦਿਲਾਂ ਤੱਕ ਪਹੁੰਚ ਸਕਿਆ। ਸੋ ਮਿਹਨਤ ਜ਼ਰੂਰੀ ਹੈ ਜੀ, ਬੰਦੇ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ। ਫਲ ਲਾਉਣਾ ਪਰਮਾਤਮਾ ਦੀ ਮਰਜ਼ੀ ਹੁੰਦੀ ਹੈ, ਵਾਹਿਗੁਰੂ ਦੀ ਮਰਜ਼ੀ ਹੁੰਦੀ ਹੈ। ਔਰ ਮਿਹਨਤ ਵੱਲੋਂ ਮੈਂ ਨਾ ਆਪਣੇ ਉਸ ਫੀਲਡ 'ਚ ਕਸਰ ਛੱਡੀ ਹੈ ਤੇ ਨਾ ਇਹਦੇ ਵਿੱਚ ਛੱਡੀ। ਔਰ ਵੱਧ ਤੋਂ ਵੱਧ ਜਿੰਨਾ ਵੀ ਸਮਾਂ ਦੇ ਸਕੇ ਮੈਂ ਲੋਕਾਂ ਲਈ ਦਊਂਗਾ।
ਉਧਰ ਵੀ ਚੱਲੂਗਾ ਕੰਮ ਨਾਲ ਦੀ ਨਾਲ।
ਉਧਰ ਵੀ, ਕਿਉਂਕਿ ਉਹ ਮੇਰੀ ਰੋਜ਼ੀ ਰੋਟੀ ਹੈ ਜੀ, ਕਿਉਂਕਿ ਜੇ ਮੈਂ ਉਹੀ ਕਰ ਲਿਆ ਤਾਂ ਫਿਰ ਮੈਂ ਸਿਆਸਤ ਦੇ ਵਿੱਚ ਕੋਈ ਪੈਸਾ ਕਮਾਉਣ ਤਾਂ ਆਇਆ ਨਹੀਂ, ਤੇ ਇਹ ਤਾਂ ਲੋਕ ਸੇਵਾ ਹੀ ਹੈ ਜੀ।
ਹੂੰ ਹੂੰ। ਹੰਸਰਾਜ ਹੰਸ ਨੇ ਤਾਂ ਸਿੱਧੇ ਤੌਰ ਤੇ ਕਹਿਤਾ ਵੀ ਮੈਂ ਹੁਣ ਨਹੀਂ ਆਉਂਦਾ, ਕੋਈ ਅਖਾੜਾ ਲਾਉਂਗਾ, ਮੈਂ ਸਟੇਜ ਤੇ ਨਹੀਂ ਚੜੂੰਗਾ, ਜੇਕਰ ਕਰੂੰਗਾ ਵੀ ਤਾਂ ਫ੍ਰੀ ਕਰੂੰਗਾ।
ਬੋਹੜ ਥੱਲੇ ਕਦੇ ਬੋਹੜ ਨਹੀਂ ਲੱਗਦਾ।
ਹੂੰ।
ਤੇ ਮੈਨੂੰ ਸ਼ੁਰੂ ਤੋਂ ਇਹ ਸੀ ਕਿ ਮੇਰਾ ਨਾਂ ਬਣੇ ਤਾਂ ਸਿਰਫ ਮੇਰੇ ਕਰਕੇ ਬਣੇ, ਮੇਰੀ ਕਲਾ ਕਰਕੇ ਬਣੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਗੱਲ ਕਰਾਂਗੇ ਲੋਕ ਸਭਾ 2024 ਦੀਆਂ ਚੋਣਾਂ ਦੀ। ਤਾਂ ਫਰੀਦਕੋਟ ਰਿਜ਼ਰਵ ਹਲਕਾ ਹੈ, ਤਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਆਪਣਾ ਉਮੀਦਵਾਰ ਉਤਾਰਿਆ ਹੈ ਕਰਮਜੀਤ ਅਨਮੋਲ, ਇੱਕ ਉਹ ਸਿੰਗਰ ਨੇ, ਕਲਾਕਾਰ ਨੇ। ਤਾਂ ਦੂਜੀ ਗੱਲ ਕਰੀਏ ਆਪਾਂ ਭਾਰਤੀ ਜਨਤਾ ਪਾਰਟੀ ਦੀ, ਤਾਂ ਉਹਨਾਂ ਨੇ ਵੀ ਕਲਾਕਾਰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਹੈ ਹੰਸਰਾਜ ਹੰਸ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਵੀ ਜਿਹੜਾ ਸਾਬਕਾ ਐਮਐਲਏ ਨੇ ਉਹਨਾਂ ਦੇ ਪੁੱਤਰ ਨੂੰ ਮੈਦਾਨ ਦੇ ਵਿੱਚ ਉਤਾਰਿਆ। ਤਾਂ ਫਿਲਹਾਲ ਜੇ ਗੱਲ ਕਰੀਏ ਫਰੀਦਕੋਟ ਦੀ, ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਫਰੀਦਕੋਟ ਹੌਟ ਸੀਟ ਮੰਨੀ ਜਾ ਸਕਦੀ ਹੈ। ਤਾਂ ਅੱਜ ਗੱਲਬਾਤ ਕਰਾਂਗੇ ਆਪਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦੇ ਨਾਲ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਔਰ ਚੈਨਲ D5 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕਰਮਜੀਤ ਜੀ, ਕਿਵੇਂ ਲੱਗਿਆ ਤੁਹਾਨੂੰ? ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਰਾਂਗੇ ਕਿ ਬਾਬਾ ਫਰੀਦ ਜੀ ਦੀ ਪਾਵਨ ਪਵਿੱਤਰ ਧਰਤੀ ਹੈ, ਉੱਥੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਆਮ ਆਦਮੀ ਪਾਰਟੀ ਨੇ।
ਬਿਲਕੁਲ ਜੀ, ਇਹ ਪ੍ਰਮਾਤਮਾ ਦੀ ਬਖਸ਼ਿਸ਼ ਹੋਈ ਹੈ ਜੀ, ਔਰ ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਔਰ ਭਗਵੰਤ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਨੇ ਬਾਬਾ ਫਰੀਦ ਦੀ ਪਵਿੱਤਰ ਧਰਤੀ ਤੇ ਮੈਨੂੰ ਟਿਕਟ ਦਿੱਤੀ।
ਰਿਸਪੌਂਸ ਕਿਵੇਂ ਰਿਹਾ ਹੈ ਲੋਕਾਂ ਦਾ? ਕਿਉਂਕਿ 9 ਵਿਧਾਨ ਸਭਾ ਹਲਕੇ ਹੈ, 3 ਜ਼ਿਲ੍ਹਿਆਂ ਦੇ ਵਿੱਚ ਪੈਂਦੇ ਹੈ, ਤਾਂ ਮੈਨੂੰ ਲੱਗਦਾ ਵੀ ਤੁਸੀਂ ਲੋਕ ਮਿਲਣੀ ਤਕਰੀਬਨ ਸਾਰੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਹੋ ਗਈ ਹੈ।
ਬਿਲਕੁਲ ਬਿਲਕੁਲ ਜੀ ਰੋਮਾਣਾ ਸਾਹਿਬ, ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਹੈ, ਲੋਕ ਬਹੁਤ ਪਿਆਰ ਕਰ ਰਹੇ ਨੇ ਔਰ ਬਜ਼ੁਰਗ ਆਸ਼ੀਰਵਾਦ ਦਿੰਦੇ ਨੇ ਔਰ ਬੱਚੇ ਪਿਆਰ ਕਰਦੇ ਨੇ, ਬਹੁਤ ਉਤਸ਼ਾਹ ਹੈ ਲੋਕਾਂ 'ਚ।
ਕੀ ਰੂਪਰੇਖਾ ਰਹੀ ਸਾਰੀ? ਜਿਵੇਂ ਹੁਣ ਆਪਾਂ ਆਮ ਜਿਹੜੇ ਲੋਕ ਸਭਾ ਹਲਕੇ ਹੈ ਉਹਨਾਂ ਦੀ ਗੱਲ ਹੋਰ ਆ, ਜੇ ਆਪਾਂ ਇਹ ਜਿਵੇਂ ਹੁਣ ਪਹਿਲਾਂ ਗੱਲ ਕੀਤੀ ਹੈ ਬਾਬਾ ਸ਼ੇਖ ਫਰੀਦ ਦੀ ਪਾਵਨ ਪਵਿੱਤਰ ਧਰਤੀ ਹੈ, ਵਿਜ਼ਨ ਕੀ ਲੈ ਕੇ ਚੱਲੇ ਹੈ ਅਨਮੋਲ ਸਾਹਿਬ?
ਦੇਖੋ, ਸਭ ਤੋਂ ਪਹਿਲਾਂ ਤਾਂ ਕਿ ਜਿਹੜੀ ਫਰੀਦਕੋਟ ਦੀ ਧਰਤੀ ਨੂੰ ਹਰਿਆ ਭਰਿਆ ਬਣਾਉਣਾ, ਚਾਰੇ ਪਾਸੇ ਮਤਲਬ ਹਰਿਆਵਲੀ ਦਿਸੇ।
ਜੀ।
ਸਾਡੇ ਗੁਰੂਆਂ ਦਾ ਵੀ ਇਹ ਸੰਦੇਸ਼ ਸੀ, ਹੈ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਇਦਾਂ ਦਾ ਹੀ ਕੁਛ ਸਿਰਜਿਆ।
ਅੱਛਾ, ਤੇ ਲੋਕਾਂ ਦੇ ਵਿੱਚ ਕੋਈ ਨਾ ਕੋਈ ਮੁੱਦੇ ਵੀ ਦੱਸ ਦਿਓਗੇ ਜਾ ਕੇ ਵੀ ਆਹ ਮੁੱਦੇ ਤੁਹਾਡੇ ਉਠਾਊਂਗਾ ਜੇਕਰ ਤੁਸੀਂ ਮੈਨੂੰ ਜਿਤਾ ਕੇ ਭੇਜੋਗੇ?
ਬਿਲਕੁਲ ਜੀ, ਲੋਕ ਆਪ ਕਹਿ ਰਹੇ ਨੇ ਵੀ ਆਹ ਮੁੱਦੇ ਉਠਾਇਓ, ਜਿਵੇਂ ਕਿ ਇੱਕ ਰੇਲਵੇ ਟਰੈਕ ਦਾ ਬੜਾ ਮੁੱਦਾ ਇੱਥੇ ਮੇਨ ਹੈ, ਜਿਹੜਾ ਕੋਟਕਪੂਰੇ ਤੋਂ ਮੋਗੇ ਨੂੰ ਜੋੜਦਾ, ਜਿਹੜਾ ਵੀ ਉਹ ਟਰੈਕ ਜ਼ਰੂਰ ਹੋਣਾ ਚਾਹੀਦਾ, ਜਿਹਦੇ ਨਾਲ ਬਹੁਤ ਫਾਇਦਾ ਹੋਊਗਾ ਲੋਕਾਂ ਨੂੰ।
ਜੀ। ਇਹ ਮੁਹੰਮਦ ਸਦੀਕ ਕਹਿੰਦਾ ਸੀ, ਮੈਂ ਵੀ ਮੁੱਦਾ ਉਠਾਇਆ ਸੀ, ਉਹਨਾਂ ਉਹ ਵੀ ਕਹਿ ਰਹੇ ਸੀ।
ਹਾਂਜੀ, ਮੁੱਦੇ ਉਠਾਉਣੇ ਚਾਹੀਦੇ ਨੇ ਜੀ, ਤੇ ਜੇ ਨਹੀਂ ਉਠਾਵਾਂਗੇ ਤਾਂ ਕੁਝ ਬਣਨਾ ਹੀ ਨਹੀਂ, ਜੇ ਕਹਿੰਦੇ ਰਵਾਂਗੇ ਤਾਂ ਹੀ ਕੁਛ ਨਾ ਕੁਛ।
ਇਸ ਤੋਂ ਇਲਾਵਾ ਲੋਕਾਂ ਦੀ ਕੀ ਡਿਮਾਂਡ ਹੈ? ਤੁਸੀਂ ਹੁਣ ਜਿਵੇਂ ਸਾਰੇ ਮੈਂ ਪਹਿਲਾਂ ਕਿਹਾ,
ਲੋਕ ਤਾਂ ਮੈਨੂੰ ਬੜੇ ਮਤਲਬ ਹਰ ਪਿੰਡ ਤੋਂ ਇਹੀ ਹੈ ਜੀ, ਦੇਖੋ ਵੀ ਸਾਡੇ ਉਮੀਦਵਾਰ ਤਾਂ ਆਉਂਦੇ ਨੇ ਪਰ MP ਨਹੀਂ ਕਦੇ ਆਇਆ, ਵੀ ਸਾਡੇ ਜਵਾਕ ਸਾਡੇ ਲੋਕ MP ਦੇਖਣਾ ਚਾਹੁੰਦੇ ਨੇ ਵੀ ਤੁਸੀਂ ਜਿੱਤ ਜਾਓਗੇ ਜ਼ਰੂਰ ਪਰ ਬਾਅਦ ਦੇ ਵਿੱਚ ਵੀ ਮਿਲਦੇ ਰਹੇ।
ਹੂੰ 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 ਹੂੰ
ਇਹ ਸਭ ਤੋਂ ਮੇਨ ਮੁੱਦਾ। ਕੰਮ ਕਹਿੰਦੇ ਕਰਿਓ ਚਾਹੇ ਨਾ ਕਰਿਓ, ਪਰ ਮਿਲਦੇ ਗਿਲਦੇ ਰਹੇ।
ਹੂੰ ਬਿਲਕੁਲ, ਤੁਸੀਂ ਇਹ ਆਪ ਹੀ ਜਿਹੜਾ ਉਹ ਸਵਾਲ ਦਾ ਜਵਾਬ ਪਹਿਲਾਂ ਹੀ ਦਿੱਤਾ, ਕਿਉਂਕਿ ਲੋਕਾਂ ਦੀ ਡਿਮਾਂਡ ਹੈ, ਕਿਉਂਕਿ ਲੋਕਾਂ ਦੇ ਹੁਣ ਨਾ ਇਹ ਮਾਈਂਡ ਦੇ ਵਿੱਚ ਇਹ ਆ ਗਿਆ ਜੇ ਬਾਹਰਲਾ ਉਮੀਦਵਾਰ ਆਊਗਾ ਨਾ ਤੇ ਉਹਨੇ ਤਾਂ ਆਉਣਾ ਹੀ ਨਹੀਂ, ਇੱਥੇ ਵੜਨਾ ਨਹੀਂ, ਜਿੱਤ ਕੇ ਉਹਨੇ ਨਿਕਲ ਜਾਣਾ।
ਹਾਂਜੀ, ਆਉਣਾ ਹੀ ਨਹੀਂ। ਹਾਂਜੀ, ਬਿਲਕੁਲ ਬਿਲਕੁਲ।
ਤਾਂ ਇਹ ਸਵਾਲ ਤਾਂ ਵਾਕਈ ਲੋਕਾਂ ਦੇ ਹੈਗੇ ਆ।
ਨਹੀਂ, ਬਿਲਕੁਲ ਜੀ, ਮੈਂ ਹੁਣ ਕੋਟਕਪੂਰੇ ਇੱਥੇ ਰਹਿ ਰਿਹਾ ਜੀ ਤੇ ਲੋਕਾਂ 'ਚ ਹੀ ਰਵਾਂਗੇ ਔਰ ਮੈਕਸਿਮਮ ਜਿੰਨਾ ਵੀ ਦੇ ਸਕੇ ਟਾਈਮ ਆਪਾਂ ਲੋਕਾਂ ਨੂੰ।
ਹੂੰ ਹੂੰ ਤੇ ਦੂਜੀ ਗੱਲ ਆਪਾਂ ਕਰਾਂਗੇ, ਕਲਾਕਾਰ ਜ਼ਿਆਦਾਤਰ ਇੱਥੇ ਤੁਹਾਡੇ ਸਾਹਮਣੇ ਆ ਗਏ ਨੇ, ਜਿਵੇਂ ਹੰਸਰਾਜ ਹੰਸ ਆ ਗਏ ਹੈ, ਤੇ ਕਿਤੇ ਨਾ ਕਿਤੇ ਹੋ ਸਕਦਾ ਕਾਂਗਰਸ ਪਾਰਟੀ ਵਾਲੇ ਵੀ ਜਿਹੜੇ ਮੁਹੰਮਦ ਸਦੀਕ ਨੂੰ ਦੁਬਾਰਾ ਫੇਰ ਤੁਹਾਡੇ ਸਾਹਮਣੇ ਲਿਆਉਣ।
ਜੀ ਜੀ, ਕੋਈ ਨਹੀਂ ਜੀ, ਉਹ ਸਾਰੇ ਆਪੋ ਆਪਣੇ ਹਰ ਇੱਕ ਦਾ ਅਧਿਕਾਰ ਹੈ ਮਤਲਬ ਚੋਣ ਲੜਨਾ, ਔਰ ਬਾਕੀ ਲੜਾਂਗੇ ਜੀ, ਉਹਨਾਂ ਦੀ ਆਪਣੀ ਵਿਚਾਰਧਾਰਾ ਸਾਡੀ ਆਪਣੀ।
ਫਿਰ ਵੀ ਅਕਸਰ ਕਲਾਕਾਰ ਤੁਹਾਡੇ ਇਕੱਠੇ ਰਹੇ ਆ, ਸਾਥੀ ਰਹੇ ਆ।
ਹਾਂਜੀ, ਆਪਾਂ ਮਤਲਬ ਵਿਚਾਰਾਂ ਦੀ ਲੜਾਈ ਹੈ, ਕੋਈ ਡਾਂਗਾ ਸੋਟਿਆਂ ਦੀ ਲੜਾਈ ਥੋੜ੍ਹਾ। ਵਿਚਾਰ ਤਾਂ ਅਲੱਗ-ਅਲੱਗ ਹੋ ਸਕਦੇ ਆ
ਕਰਮਜੀਤ ਅਨਮੋਲ ਤਿੱਖੇ ਸਵਾਲਾਂ ਦੇ ਜਵਾਬ ਨਹੀਂ ਦਿੰਦੇਗੇ, ਕਿਉਂਕਿ ਇਹ ਵਿਰੋਧੀਆਂ ਨੂੰ ਜਿਵੇਂ ਹੁਣ ਜਿਵੇਂ ਤੁਸੀਂ ਸਾਥੀ ਆ ਪੱਕੇ ਜਿਹੜੇ ਭਗਵੰਤ ਮਾਨ ਦੇ, ਤਾਂ ਭਗਵੰਤ ਮਾਨ ਤਾਂ ਵਿਰੋਧੀਆਂ ਨੂੰ ਸਿੱਧਾ ਠੋਕ ਕੇ ਜਵਾਬ ਦਿੰਦੇ ਆ, ਕਰਮਜੀਤ ਅਨਮੋਲ ਬੜੇ ਠੰਡੇ ਚੱਲ ਰਹੇ ਆ।
ਜੀ। ਨਹੀਂ ਦੇਖੋ ਜੀ, ਮੇਰੇ ਇੱਕ ਬੰਦੇ ਦੀ ਨੇਚਰ ਹੁੰਦੀ ਹੈ ਅਲੱਗ-ਅਲੱਗ, ਹੈ ਨਾ, ਵੀ ਪਹਿਲਾਂ ਆਪਾਂ ਆਪ ਚੰਗੇ ਬਣੀਏ ਫਿਰ ਕਿਸੇ ਨੂੰ ਕਹਿ ਸਕਦੇ ਹੈ ਨਾ, ਵੀ ਪਹਿਲਾਂ ਲੋਕਾਂ ਨੇ ਮੈਨੂੰ ਦੇਖਣਾ, ਲੋਕ ਵੀ ਮੈਂ ਲੋਕਾਂ ਲਈ ਕਿੰਨਾ ਕੁ ਖਰਾ ਉਤਰਦਾ, ਫੇਰ ਹੀ ਮੈਂ ਕਿਸੇ ਨੂੰ ਕੁਛ ਕਹਿ ਸਕਦਾ ਵੀ ਮੈਂ ਆ।
ਹੂੰ ਹੂੰ ਹੂੰ
ਤੇ ਮੈਂ ਕਿਸੇ ਦੀ ਲਕੀਰ ਢਾਹ ਕੇ ਵੱਡੀ ਨਹੀਂ ਕਰਨੀ, ਆਪਣੀ ਆਪਣੀ ਲਕੀਰ ਖਿੱਚ ਕੇ ਵੱਡੀ ਕਰਨੀ ਚਾਹੁੰਦਾ।
ਕਰਮਜੀਤ, ਪਹਿਲਾਂ ਸੋਚਿਆ ਸੀਗਾ ਯਾਰ ਵੀ ਸਿਆਸਤ ਦੇ ਵਿੱਚ ਵੀ ਮੈਂ ਜਾਊਂਗਾ, ਜਾਂ ਜਿਵੇਂ ਹੁਣ ਤੁਸੀਂ ਉੱਧਰ ਫਿਲਮਾਂ ਦੇ ਵਿੱਚ ਪਹਿਲਾਂ ਸਿੰਗਰ ਸੀਗੇ, ਉੱਧਰ ਸੀ ਆਪਦਾ ਕੰਮ ਕਰੀ ਜਾਂਦੇ ਸੀਗੇ, ਇਹ ਮਨ ਦੇ ਵਿੱਚ ਸੀਗਾ ਯਾਰ ਸਿਆਸਤ ਜਾਈਏ ਕਿ ਭਗਵੰਤ ਮਾਨ ਨੂੰ ਦੇਖ ਕੇ ਆ ਰਹੇ ਹੋ?
ਮੈਂ ਸੁਪਨੇ 'ਚ ਵੀ ਨਹੀਂ ਸੋਚਿਆ ਸੀ, ਪਰ ਮੈਂ ਇੱਕ ਤੁਹਾਨੂੰ ਇਹ ਗੱਲ ਦੱਸਦਾ ਵੀ ਮੇਰੇ ਪਿੰਡ ਦੇ ਲੋਕ ਜਾਂ ਮੇਰਾ ਸਰਕਲ ਜਾਂ ਮੇਰੇ ਫੈਨਸ ਉਹਨਾਂ ਨੂੰ ਸੀਗਾ ਵੀ ਇਹ ਮਤਲਬ ਸਿਆਸਤ ਵਿੱਚ ਆਉਣਾ ਚਾਹੀਦਾ ਜਾਂ ਇਹ ਆਉਣਗੇ, ਪਰ ਮੈਂ ਸੱਚੀ ਦੱਸਾਂ ਮੈਨੂੰ ਜਮ੍ਹਾਂ ਹੀ ਨਹੀਂ ਸੀਗਾ ਕਿ ਮੈਂ ਇੱਧਰ ਇਸ ਲਾਈਨ 'ਚ ਆਊਂ।
ਹੂੰ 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 ਤੁਹਾਡੇ ਫਿਲਮਾਂ ਦੇ ਵਿੱਚ ਡਾਇਲੋਗ ਵੇਖੇ ਆ ਵੀ ਮੈਨੂੰ ਦਿੜਬੇ ਤੋਂ ਟਿਕਟ ਮਿਲ ਰਹੀ ਹੈ, ਕੇਜਰੀਵਾਲ, ਉਹ ਵੀ ਕੇਜਰੀਵਾਲ ਦੇ ਰਿਹਾ ਤੇ ਕੇਜਰੀਵਾਲ ਨੇ ਫਿਰ ਦਿੱਤੀ।
ਇਹ ਅਚਾਨਕ ਹੋਇਆ ਮੇਰੇ ਲਈ। ਉਹ ਕੁਦਰਤੀ ਕਈ ਵਾਰੀ ਸਰਸਵਤੀ ਮਾਂ ਜ਼ੁਬਾਨ ਤੇ ਬੈਠੇ ਹੁੰਦੇ ਤੇ ਉਹ ਕਈ ਵਾਰੀ ਸੱਚ ਹੋ ਜਾਂਦੀ ਹੈ ਗੱਲ। ਮੈਂ ਉਹ ਤਾਂ ਇੱਕ ਇੰਪਰੋਵਾਈਜ਼ ਕੀਤਾ ਸੀਗਾ ਵੀ ਉਹ ਕਹਾਣੀ ਦੇ ਹਿਸਾਬ ਨਾਲ ਡਾਇਲੌਗ ਘੜੇ ਹੋਏ ਸੀ।
ਮਿਹਨਤ ਦਾ ਕਿੰਨਾ ਡਿਫਰੈਂਟ ਹੈ ਕਰਮਜੀਤ ਤੁਹਾਡੀ ਜਿਹੜੀ ਹੁਣ ਤੁਸੀਂ ਜਿਵੇਂ ਹੁਣ ਲਗਾਤਾਰ ਦਿਨ ਤੋਂ ਰਾਤ ਨੂੰ ਜਿਹੜਾ ਆਪਣਾ ਸ਼ੂਟ ਕਰਦੇ ਆ, ਜਾਣਾ ਪੈਂਦਾ, ਵਿਦੇਸ਼ਾਂ ਦੇ ਵਿੱਚ ਵੀ ਜਾਣਾ ਪੈਂਦਾ, ਤਾਂ ਇੱਧਰ ਜਿਵੇਂ ਰਾਜਨੀਤਿਕ ਦੇ ਵਿੱਚ ਵੀ ਹੁਣ ਤੁਸੀਂ ਲਗਾਤਾਰ ਜਿਹੜਾ ਹਲਕਿਆਂ ਦੇ ਵਿੱਚ ਵਿਚਰ ਰਹੇ ਹੋ, ਕਿਉਂਕਿ ਹੌਲੀ ਹੌਲੀ ਜਿਵੇਂ ਜਿਵੇਂ ਦਿਨ ਨੇੜੇ ਆਉਣਗੇ, 1 ਜੂਨ ਨੇੜੇ ਆਊਗੀ, ਹੋਰ ਤੁਹਾਨੂੰ ਜਿਹੜਾ ਦਿਨ ਰਾਤ ਕੰਮ ਕਰਨਾ ਪਊਗਾ। ਕਿੰਨਾ ਕੁ ਫਰਕ ਲੱਗਿਆ? ਉਧਰ ਜ਼ਿਆਦਾ ਮਿਹਨਤ ਕਰਨੀ ਪੈਂਦੀ ਸੀ, ਇੱਧਰ ਜ਼ਿਆਦਾ ਮਿਹਨਤ ਕਰਨੀ ਪੈ ਰਹੀ?
ਦੇਖੋ ਜੀ, ਉੱਧਰ ਵੀ ਮੈਂ 20 ਸਾਲ ਲਾਏ ਨੇ, 20 ਸਾਲ ਮਿਹਨਤ ਕੀਤੀ ਹੈ, ਫਿਰ ਜਾ ਕੇ ਮਾੜਾ ਮੋਟਾ ਲੋਕਾਂ ਦੇ ਦਿਲਾਂ ਤੱਕ ਪਹੁੰਚ ਸਕਿਆ।
ਹੂੰ
ਸੋ ਮਿਹਨਤ ਜ਼ਰੂਰੀ ਹੈ ਜੀ, ਬੰਦੇ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ। ਫਲ ਲਾਉਣਾ ਪਰਮਾਤਮਾ ਦੀ ਮਰਜ਼ੀ ਹੁੰਦੀ ਹੈ, ਵਾਹਿਗੁਰੂ ਦੀ ਮਰਜ਼ੀ ਹੁੰਦੀ ਹੈ। ਔਰ ਮਿਹਨਤ ਵੱਲੋਂ ਮੈਂ ਨਾ ਆਪਣੇ ਉਸ ਫੀਲਡ 'ਚ ਕਸਰ ਛੱਡੀ ਹੈ ਤੇ ਨਾ ਇਹਦੇ ਵਿੱਚ ਛੱਡੀ।
ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਪਾਸੇ ਕਸਰ ਵੱਧ ਰੱਖੋਗੇ?
ਹੁਣ ਦੇਖੋ ਜੀ, ਇੱਧਰ ਇਸ ਪਾਸੇ ਆਏ ਹਾਂ ਤਾਂ ਲੋਕਾਂ ਦੀ ਕਸਵੱਟੀ ਤੇ ਖਰਾ ਉਤਰਨਾ ਪਊਗਾ ਔਰ ਉਤਰਾਂਗੇ ਵੀ, ਔਰ ਵੱਧ ਤੋਂ ਵੱਧ ਜਿੰਨਾ ਵੀ ਸਮਾਂ ਦੇ ਸਕੇ ਮੈਂ ਲੋਕਾਂ ਲਈ ਦਊਂਗਾ ਉੱਧਰ ਵੀ, ਕਿਉਂਕਿ ਉਹ ਮੇਰੀ ਰੋਜ਼ੀ ਰੋਟੀ ਹੈ ਜੀ।
ਹੂੰ ਹੂੰ ਉਧਰ ਵੀ ਚੱਲੂਗਾ ਕੰਮ ਨਾਲ ਦੀ ਨਾਲ? ਹੂੰ
ਕਿਉਂਕਿ ਜੇ ਮੈਂ ਉਹੀ ਕਰ ਲਿਆ ਤਾਂ ਫਿਰ ਮੈਂ ਸਿਆਸਤ ਦੇ ਵਿੱਚ ਕੋਈ ਪੈਸਾ ਕਮਾਉਣ ਤਾਂ ਆਇਆ ਨਹੀਂ, ਤੇ ਇਹ ਤਾਂ ਲੋਕ ਸੇਵਾ ਹੀ ਹੈ ਜੀ।
ਹੂੰ ਹੂੰ
ਤੇ ਕੰਮ ਜਿਹੜੇ ਮੇਰੇ ਰੋਜ਼ੀ ਰੋਟੀ ਹੈ ਜਾਂ ਮੇਰਾ ਘਰ ਚੱਲਦਾ, ਉਹ ਮੇਰੇ ਕੰਮ ਤੋਂ ਚੱਲੂਗਾ ਜੀ, ਐਕਟਿੰਗ ਤੋਂ।
ਹੰਸਰਾਜ ਹੰਸ ਨੇ ਤਾਂ ਸਿੱਧੇ ਤੌਰ ਤੇ ਕਹਿਤਾ ਵੀ ਮੈਂ ਹੁਣ ਨਹੀਂ ਆਉਂਦਾ ਕੋਈ ਅਖਾੜਾ ਲਾਊਂਗਾ, ਮੈਂ ਸਟੇਜ ਤੇ ਨਹੀਂ ਚੜੂੰਗਾ, ਜੇਕਰ ਕਰੂੰਗਾ ਵੀ ਤਾਂ ਫ੍ਰੀ ਕਰੂੰਗਾ, ਮੈਂ ਤਾਂ ਹੁਣ ਲੋਕਾਂ ਦੇ ਵਿੱਚ ਹੀ ਵਿਚਰੂੰਗਾ।
ਉਹਨਾਂ ਨੇ ਬਹੁਤ ਕੁਛ, ਬਹੁਤ ਟਾਈਮ ਦੇਤਾ ਆਪਣੀ ਗਾਇਕੀ ਨੂੰ ਜੀ। ਉਹਨਾਂ ਨੇ ਤਾਂ ਬਹੁਤ ਵੱਡੇ ਨੇ, ਉਹ ਉਮਰ 'ਚ ਵੀ ਵੱਡੇ ਨੇ, ਤਜਰਬੇ 'ਚ ਵੀ ਹੈ। ਮੈਂ ਹਜੇ ਚੱਲ ਰਿਹਾ ਜੀ, ਮੇਰਾ ਮਤਲਬ ਕੀ ਕਹਿੰਦੇ ਆ ਵੀ ਅਜੇ ਸ਼ੁਰੂਆਤ ਸਮਝਦਾ ਮੈਂ ਤਾਂ ਉੱਧਰ ਵੀ, ਤੇ ਮੈਂ ਤਾਂ ਅਜੇ ਕੰਮ ਕਰਨਾ ਜੀ ਕਾਫੀ, ਦੋਨੇ ਪਾਸੇ ਕਰਾਂਗੇ, ਇੱਧਰ ਵੀ ਕਰਾਂਗੇ।
ਹੂੰ ਇੱਕ ਨਾ ਤੁਹਾਡੇ ਜਿਹੜਾ ਸਪੀਚ ਸੁਣੀ ਅਸੀਂ, ਉਹਦੇ ਵਿੱਚ ਤੁਸੀਂ ਇਹ ਗੱਲ ਕਰ ਰਹੇ ਹੋ ਕਿ ਪਹਿਲਾਂ ਇੱਕ ਭਗਵੰਤ ਮਾਨ ਹੁੰਦਾ ਸੀਗਾ, ਹੁਣ 13 ਭਗਵੰਤ ਮਾਨ ਹੋਰ ਆ ਜਾਣਗੇ, 14 ਭਗਵੰਤ ਮਾਨ ਹੋ ਜਾਣਗੇ।
ਜੀ ਜੀ ਜੀ, ਕਿਉਂਕਿ ਸਾਰੇ ਜੁਝਾਰੂ ਬੰਦੇ ਖੜੇ ਕੀਤੇ ਨੇ ਜੀ, ਔਰ ਪਰਮਾਤਮਾ ਕਰੇ ਤਾਂ ਸਾਰੇ ਦੀਆਂ ਸਾਰੀਆਂ ਸੀਟਾਂ ਜਿੱਤਦੇ ਆ ਤਾਂ ਉੱਥੇ ਸੰਸਦ ਦੇ ਵਿੱਚ ਭਗਵੰਤ ਮਾਨ ਬਣ ਕੇ ਗੂੰਜਣਗੇ ਜੀ।
ਹੂੰ ਹੂੰ ਜਿਵੇਂ ਕਹਿੰਦੇ ਆ ਕਿ ਕਰਮਜੀਤ ਅਨਮੋਲ ਭਗਵੰਤ ਮਾਨ ਦਾ ਖਾਸ ਹੈ, ਆਂਦੇ ਵੀ ਜੇ ਭਗਵੰਤ ਮਾਨ ਨੂੰ ਕਹਦੇ ਵੀ ਆਹ ਕਲਮ ਫੜ ਕੇ ਐ ਨਹੀਂ ਐ ਲਿਖਦੇ ਤੇ ਭਗਵੰਤ ਮਾਨ ਨੂੰ ਲਿਖਣਾ ਪਊਗਾ।
ਜੀ ਜੀ,
ਤੇ ਹੁਣ ਜਿਹੜੇ 9 ਵਿਧਾਨ ਸਭਾ ਹਲਕੇ ਤਾਂ ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਬੈਨੀਫਿਟ ਵੀ ਮਿਲੂ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ ਜੀ, ਆਪਾਂ ਪੂਰਾ ਕੋਸ਼ਿਸ਼ ਕਰਾਂਗੇ ਹਰ ਬੰਦੇ ਦੀ ਸਮੱਸਿਆ ਹੱਲ ਕੀਤੀ ਜਾਵੇ, ਜਿਹੜੀਆਂ ਲੋਕਾਂ ਦੀਆਂ ਦੁੱਖ ਤਕਲੀਫਾਂ ਦੂਰ ਕੀਤੀਆਂ ਜਾਣ, ਲੋਕਾਂ ਦੇ ਜਿਹੜੇ ਕੰਮ ਨੇ ਉਹ ਵੱਧ ਤੋਂ ਵੱਧ ਹੋਣ, ਇਹੀ ਪ੍ਰਾਇੋਰਟੀ।
ਇੱਕ ਜਲਾਲ ਪਿੰਡ ਹੈ, ਉੱਥੇ ਤੁਹਾਡੇ ਨਾਨਕੇ ਹੈ, ਠੀਕ ਹੈ। ਜ਼ਿਆਦਾ ਤੁਸੀਂ ਜਨਤਕ ਤਾਂ ਨਹੀਂ ਇਹ ਗੱਲ ਕੀਤੀ ਗਈ, ਕਿਉਂਕਿ ਨਹੀਂ ਆਮ ਜਿਵੇਂ ਕਰਦੇ ਹੁੰਦੇ ਜਨਤਕ, ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਕੁਲਦੀਪ ਮਾਨਕ, ਉਹਨਾਂ ਦੇ ਤੁਸੀਂ ਗਾਣੇ ਵੀ ਜਿਵੇਂ ਗਾਉਂਦੇ ਰਹੇ ਆ, ਤੇ ਉਹ ਤੁਸੀਂ ਕਿਤੇ ਜ਼ਿਕਰ ਨਹੀਂ ਕੀਤਾ ਯਾਰ ਮੇਰੇ ਤਾਂ ਇਹ ਮਾਮਾ ਜੀ ਆ ਜਾਂ ਨਾਨਾ ਜੀ ਆ।
ਜੀ ਜੀ, ਮੈਂ ਦੇਖੋ ਜੀ, ਬੋਹੜ ਥੱਲੇ ਕਦੇ ਬੋਹੜ ਨਹੀਂ ਲੱਗਦਾ ਹੁੰਦਾ। ਤੇ ਮੈਨੂੰ ਸ਼ੁਰੂ ਤੋਂ ਇਹ ਸੀ ਕਿ ਮੇਰਾ ਨਾਂ ਬਣੇ ਤਾਂ ਸਿਰਫ ਮੇਰੇ ਕਰਕੇ ਬਣੇ, ਮੇਰੀ ਕਲਾ ਕਰਕੇ ਬਣੇ। ਕਿਉਂਕਿ ਜਦੋਂ ਤੁਸੀਂ, ਜੇ ਮੈਂ ਹੁਣ ਪਰਫਾਰਮੈਂਸ ਦਿੰਦਾ, ਜੇ ਕਿਸੇ ਨੂੰ ਪਤਾ ਲੱਗਦਾ ਸੀ ਕਿ ਇਹ ਤਾਂ ਬੰਦਾ ਫਲਾਣੇ ਦਾ ਰਿਸ਼ਤੇਦਾਰ ਹੈ ਜਾਂ ਉਹਦਾ ਭਾਣਜਾ ਮਾਨਕ ਸਾਹਿਬ ਦਾ, ਤਾਂ ਜੇ ਮੈਂ ਵਧੀਆ ਗਾਤਾ ਤਾਂ ਕਹਿਣਾ ਸੀ ਵੀ ਉਹ ਤਾਂ ਗਾਉਣਾ ਹੀ ਹੈ ਯਾਰ। ਜੇ ਕਿਤੇ ਮੈਂ ਮਾੜਾ ਗਾਤਾ, ਕਹਿਣਗੇ ਇਹਨੇ ਤਾਂ ਉਹਦੇ ਨਾਂ ਨੂੰ ਵੀ ਲਾਜ ਲਾ ਦਿੱਤੀ। ਤਾਂ ਮੈਨੂੰ ਇਹ ਸੀ ਵੀ ਜਿਹੜਾ ਨਾਂ ਬਣੇ ਮੇਰਾ ਆਪਣਾ ਬਣੇ, ਔਰ ਉਹ ਪ੍ਰਮਾਤਮਾ ਨੇ ਮੇਰੀ ਸੁਣੀ ਵੀ ਹੈ ਜੀ। ਤੇ ਮੈਨੂੰ ਇਹੀ ਸੀਗਾ ਕਿ ਕੋਈ ਇਹ ਨਾ ਕਹੇ ਕਿ ਜੇ ਕਿਤੇ ਮਾੜਾ ਕਰਤਾ ਤਾਂ ਵੀ ਇਹ ਦਾਗ ਲਾਤਾ ਉਹਨਾਂ ਨੂੰ, ਜੇ ਕੋਈ ਚੰਗਾ ਕਰਤਾ ਇਹ ਕਹੇ ਵੀ ਇਹਨੇ ਤਾਂ ਕਰਨਾ ਹੀ ਸੀਗਾ, ਹਨਾ। ਫਿਰ ਉਹ ਬੰਦੇ ਦੀ ਆਪਣਾ ਨਾਂ ਨਹੀਂ ਬਣਦਾ, ਉਹ ਇੱਕ ਨਾਂ ਜੁੜ ਜਾਂਦਾ। ਮੈਂ ਇਸ ਕਰਕੇ ਨਹੀਂ ਸੀ ਕਦੇ ਨਾਂ ਲਿਆ ਉਹਨਾਂ ਦਾ। ਹਾਂਜੀ।
ਕਰਮਜੀਤ, ਇੱਕ ਜਿਵੇਂ ਹੁਣ ਇੱਕ ਤਾਂ ਆਫ the record ਗੱਲ ਹੁੰਦੀ, ਇੱਕ ਕੈਮਰੇ ਸਾਹਮਣੇ ਕਿਸੇ ਨੇ ਗੱਲ ਕਰਨੀ। ਜਿੱਦਾਂ ਤੁਹਾਡੀ ਪਹਿਲੀ ਐਂਟਰੀ ਹੋਈ ਹੈ ਬਾਬਾ ਫਰੀਦ ਗੁਰਦੁਆਰਾ ਟਿੱਲਾ ਸਾਹਿਬ, ਤੁਸੀਂ ਨਤਮਸਤਕ ਹੋਏ ਆ, ਉਹਦੇ ਨਾਲ ਜਲਾਲ ਦੇ ਉੱਥੇ ਕੋਈ ਬੰਦੇ ਆਏ ਸੀਗੇ, ਤੁਹਾਡੇ ਰਿਸ਼ਤੇਦਾਰ ਹੀ ਆ ਉਹ, ਉਹਨਾਂ ਦੇ ਵਿੱਚ ਕੁਝ ਪਿੰਡ ਦੇ ਸੀਗੇ, ਉਹਨਾਂ ਦਾ ਇੰਟਰਵਿਊ ਮੈਂ ਕੀਤਾ ਸੀ। ਉਹਨਾਂ ਨੇ ਕਿਹਾ, ਇੱਕ ਗੱਲ ਬੜੀ ਵੱਡੀ ਕਹੀ ਹੈ, ਉਹ ਕਹਿੰਦੇ ਯਾਰ ਵੀ ਥੋੜਾ ਟਾਈਮ ਹੀ ਹੋਇਆ, ਮਹੀਨਾ ਕੁ ਪਹਿਲਾਂ ਅਸੀਂ ਬੈਠਿਆਂ ਨੇ ਵੀ ਚਾਚਾ ਜੀ ਨੂੰ ਕਿਹਾ, ਉਹ ਮੈਂ ਵੀ ਆਪਾਂ ਫੋਨ ਲਾਈ ਗਏ ਕਰਮਜੀਤ ਨੂੰ ਵੀ ਆਪਣੇ ਪਿੰਡ ਜਿਹੜਾ ਗਰੀਬ ਲੋਕ ਆ, ਲੋੜਵੰਦ ਲੋਕ ਆ, ਉਹਨਾਂ ਵਾਸਤੇ ਮਿੰਨੀ ਪੈਲਸ ਬਣਾਇਆ ਜਾਵੇ। ਤੇ ਆਂਦੇ ਉਦੋਂ ਹੀ ਤੁਹਾਨੂੰ ਕਿਤੇ ਫੋਨ ਲਾਤਾ, ਤੁਸੀਂ ਫੋਨ ਚੱਕਿਆ, ਤੁਸੀਂ ਆਖਿਆ ਵੀ ਮੈਂ CM ਸਾਹਿਬ ਕੋਲ ਹੀ ਬੈਠਾ, ਦੱਸੋ। ਉਹਨਾਂ ਨੇ ਜਦੋਂ ਇਹ ਗੱਲ ਕੀਤੀ, ਤੁਸੀਂ ਆਖਿਆ ਕੰਮ ਹੋ ਗਿਆ। ਤੇ ਉਹ ਜਿਹੜੇ ਹੋਰ ਬੈਠੇ ਸੀ ਉਹਨਾਂ ਦੇ ਯਾਰ ਕੰਮ ਅਨਮੋਲ ਤਾਂ ਦਾ ਹੋ ਗਿਆ, ਉਹਦੇ ਐਂ ਕਿਵੇਂ ਕੰਮ ਹੋ ਜਾਊਗਾ, ਉਹਦੇ ਐ ਨਹੀਂ ਹੋ ਸਕਦਾ ਕੰਮ। ਤੇ ਉਹਦੇ ਸਾਨੂੰ ਤਾਂ ਉਦੋਂ ਹੈਰਾਨਗੀ ਹੋਈ ਜੋ ਤੜਕੇ ਅਫਸਰ ਆ ਕੇ ਸਰਵੇ ਕਰਨ ਲੱਗ ਗਏ। ਤੇ ਵਾਕਿਆ ਸਹੀ ਗੱਲ ਹੈ ਇਹ?
ਬਿਲਕੁਲ ਜੀ, ਉਹ ਮੇਰਾ ਮਿੱਤਰ ਹੈ ਜੀ ਮਨਜੀਤ ਸਿੰਘ, ਉੱਥੋਂ ਮੇਰੇ ਪਿੰਡ, ਮੇਰੇ ਨਾਨਕਿਆਂ ਤੋਂ। ਉਹਦਾ ਫੋਨ ਆਇਆ ਸੀ ਤੇ ਮੇਰੇ ਮਾਮਾ ਜੀ ਦਾ ਬੇਟਾ ਦਿਲਬਾਗ ਜੀ, ਤੇ ਉਹਨਾਂ ਦਾ ਫੋਨ ਆਇਆ ਵੀ ਆਹ ਇੱਕ ਜੇ ਕੰਮ ਹੋ ਜੇ, ਤਾਂ ਮੈਂ ਕੁਦਰਤੀ ਉਦੋਂ ਮੈਂ ਆਪਣਾ ਚੀਮਾ ਸਾਹਿਬ ਕੋਲ ਬੈਠਾ ਸੀ ਉਸ ਟਾਈਮ।
ਅੱਛਾ ਅੱਛਾ
ਹਾਂਜੀ। ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਆਹ ਕੰਮ ਹੈ ਜੀ, ਜ਼ਰੂਰੀ ਹੈ ਵੀ ਆਹ ਮੇਰੇ।
ਰਿਕੁਐਸਟ ਕੀਤੀ ਕਿ ਸਿੱਧਾ ਕਿਹਾ ਵੀ ਆ ਕਰੋ?
ਨਹੀਂ ਨਹੀਂ ਜੀ, ਮੈਂ ਰਿਕੁਐਸਟ ਹੀ ਕਰਦਾ, ਮੈਂ ਜੋ ਵੀ ਹੈ ਵੀ ਕਦੇ ਵੀ ਆਪਣੇ ਆਪ ਨੂੰ ਉਵੇਂ ਨਹੀਂ ਸਮਝਿਆ। ਰਿਕੁਐਸਟ ਨਾਲ ਛੇਤੀ ਕੰਮ ਹੋ ਜਾਂਦਾ ਜੀ, ਹਨਾ।
ਆ ਜੇ ਰਿਕੁਐਸਟ ਨਾ ਹੁੰਦਾ ਫਿਰ। ਹਾਂ,
ਹਾਂ, ਰਿਕੁਐਸਟ ਨਾਲ ਛੇਤੀ ਕੰਮ ਹੋ ਜਾਂਦਾ। ਤੇ ਉਹਨਾਂ ਨੇ ਨਾਲ ਦੀ ਨਾਲ ਕਰਤਾ ਤੇ ਦੂਜੇ ਦਿਨ ਉੱਥੋਂ ਐਸਟੀਮੇਟ ਲੈ ਕੇ ਵੀ ਚਲੇ ਗਏ ਸੀ।
ਨਾਲ ਦੀ ਨਾਲ ਹੋ ਗਿਆ ਕੰਮ ਹੈ। ਇਹਦਾ ਫਿਰ ਸਾਰੇ 9 ਵਿਧਾਨ ਸਭਾ ਹਲਕਿਆਂ ਦੇ ਐਂ ਹੋਣਗੇ ਕੰਮ ਫਿਰ।
ਬਿਲਕੁਲ ਜੀ ਬਿਲਕੁਲ, ਐਂ ਕੋਸ਼ਿਸ਼ ਕਰਾਂਗੇ।
ਤੁਸੀਂ ਹੁਣ ਕੱਲ ਜਲਾਲ ਆਪਦੇ, ਜੇ ਆਪਾਂ ਕਹਿ ਸਕਦੇ ਹਾਂ ਵੀ ਤੁਸੀਂ ਨਾਨਕਿਆਂ ਦੇ ਕੱਲ ਵਿਧਾਨ ਸਭਾ ਹਲਕੇ ਦੇ ਵਿੱਚ ਕੱਲ ਤੁਸੀਂ ਲੋਕ ਮਿਲਣੀ ਕੀਤੀ ਹੈ, ਕਿਸ ਤਰੀਕੇ ਦਾ ਰਿਸਪੌਂਸ ਰਿਹਾ?
ਜੀ ਜੀ,
ਨਾਲ ਤੁਹਾਡੇ ਬਿੰਨੂ ਢਿੱਲੋਂ ਵੀ ਸੀ ਇੱਕ, ਤੁਸੀਂ ਗੱਡੀ ਦੇ ਵਿੱਚ ਵੀਡੀਓ ਵੀ ਤੁਹਾਡੀ ਵਾਇਰਲ ਹੋ ਰਹੀ ਹੈ।
ਹਾਂਜੀ ਹਾਂਜੀ, ਜੀ ਜੀ, ਬਹੁਤ ਵਧੀਆ ਰਿਹਾ ਜੀ ਰਿਸਪੌਂਸ, ਕਿਉਂਕਿ ਮੈਂ ਉੱਥੇ ਖੇਡਿਆ ਪਲਿਆ ਔਰ ਬਚਪਨ ਦੇ ਮੇਰੇ 4 ਸਾਲ ਉੱਥੇ ਬੀਤੇ ਨੇ। ਉੱਥੋਂ ਦੇ ਮੇਰੇ ਮਿੱਤਰ ਮਿਲੇ ਜੀ ਸਾਰੇ, ਜਿਹੜੇ ਕਈ ਬਜ਼ੁਰਗ ਵੀ ਮਿਲੇ ਜਿਹੜੇ ਉਸ ਵੇਲੇ ਜਵਾਨ ਹੁੰਦੇ ਸੀਗੇ, ਤੇ ਪਰ ਮੈਂ ਪਛਾਣ ਲਿਆ ਸੀ ਉਹਨਾਂ ਨੂੰ, ਕਾਫੀਆਂ ਨੂੰ, ਬੜੇ ਖੁਸ਼ ਹੋਏ ਲੋਕ। ਤੇ ਉਸ ਤੋਂ ਬਾਅਦ ਚ ਬਿੰਨੂ ਜੀ ਨੇ ਸਾਨੂੰ ਜੁਆਇਨ ਕੀਤਾ ਤੇ ਉਹ ਵੀ ਫਿਰ ਵੀ ਆਉਣਗੇ, ਉਹ ਆਉਂਦੇ ਰਹਿਣਗੇ। ਸਾਰੀ ਇੰਡਸਟਰੀ ਵੱਲੋਂ ਸਗਾ ਲੋਕ ਤਾਂ ਕਹਿ ਰਹੇ ਵੀ ਕਦੋਂ ਤੁਸੀਂ ਸਾਨੂੰ ਬੁਲਾਓਗੇ। ਸੋ ਹੌਲੀ ਹੌਲੀ ਆਉਂਦੇ ਰਹਿਣਗੇ ਜੀ ਸਾਰੇ ਕਲਾਕਾਰ।
ਭਗਵੰਤ ਮਾਨ ਨਾਲ ਦੋਸਤੀ ਕਦੋਂ ਪਈ ਸੀ, ਕਿ ਜਗਨੂ ਹਾਜ਼ਰ ਵੇਲੇ?
ਨਾ ਜੀ, ਅਸੀਂ ਤਾਂ ਪਲੱਸ 1 ਪਲੱਸ 2 ਤੋਂ ਇਕੱਠੇ ਹਾਂ ਜੀ।
ਅੱਛਾ, ਪੜ੍ਹਦੇ ਵੇਲੇ ਇਕੱਠੇ।
ਹਾਂਜੀ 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 ਹਾਂਜੀ।
ਓਕੇ।
ਅਸੀਂ ਕਾਲਜ ਪਲੱਸ 1 ਪਲੱਸ 1 ਚ ਇਕੱਠੇ ਹੋ ਗਏ, ਪਲੱਸ 1 ਪਲੱਸ 2 ਚ।
ਜਗਨੂ ਹਾਜ਼ਰ ਆਇਆ ਤਾਂ ਫਿਰ 4-5 ਬੀਨੂ ਢਿੱਲੋਂ ਹੋ ਗਿਆ ਤੇ ਖੜਾਓ ਸਾਹਿਬ ਹੋ ਗਏ, ਇਕੱਠੇ ਹੋ ਗਏ ਸਾਰੇ ਫਿਰ ਹੈ।
ਹਾਂਜੀ ਹਾਂਜੀ। ਨਹੀਂ, ਉਹ ਤਾਂ ਫਿਰ ਸਾਰੇ ਇਕੱਠੇ ਹੋ ਗਏ ਸੀ, ਰਾਣਾ ਜੀ ਹੋ ਗਏ, ਜੱਗੀ ਜੀ ਹੋ ਗਏ।
ਹਾਂ, ਜਲਾਲ ਤੋਂ ਫਿਰ ਕਿੰਨਾ ਕੁ ਰਿਸਪੌਂਸ ਆ ਉਧਰਲੇ ਪਾਸੇ?
ਬਹੁਤ ਵਧੀਆ ਜੀ, ਸਾਰੇ ਜਿੰਨੇ ਕੱਲ ਰਾਮਪੁਰਾ ਫੂਲ ਦੀਆਂ ਸਾਰੀਆਂ ਆਪਣੇ ਪਿੰਡਾਂ ਵਿੱਚ ਗਏ ਹਾਂ ਤੇ ਬਹੁਤ ਭਰਵਾਂ ਹੁੰਗਾਰਾ ਮਿਲਿਆ ਲੋਕਾਂ ਦਾ, ਬਹੁਤ ਜਿੱਥੇ ਵੀ ਗਏ ਹਾਂ ਹਜ਼ਾਰਾਂ 'ਚ ਇਕੱਠ ਸੀਗਾ ਜੀ, ਬਹੁਤ ਵਧੀਆ ਮਿਲਿਆ
ਹੂੰ ਹੂੰ ਹੂੰ। ਇੱਕ ਆਪਣੇ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਨਾ ਇੰਡਸਟਰੀ ਦੀ ਬਹੁਤ ਕਮੀ ਹੈ ਜੀ, ਇਹਦੇ ਬਾਰੇ ਕਰੋਗੇ, ਉਠਾਓਗੇ ਆਵਾਜ਼ ਫਿਰ?
ਜੀ। ਬਿਲਕੁਲ ਜੀ, ਦੇਖਾਂਗੇ। ਜਿਵੇਂ ਇੱਧਰ ਮੈਂ ਫਰੀਦਕੋਟ ਮੈਨੂੰ ਗੁਰਦਿੱਤ ਸਾਹਿਬ ਨੇ ਦਿਖਾਏ ਸੀਗੇ, ਟਮਾਟਰਾਂ ਦੀ ਖੇਤੀ ਬਹੁਤ ਕਰਦੇ ਆ ਲੋਕ ਇੱਥੇ, ਕੋਈ ਫੂਡ ਪ੍ਰੋਸੈਸਿੰਗ ਦਾ ਕੋਈ ਇੱਥੇ ਪਲਾਂਟ ਲੱਗ ਜੇ ਤਾਂ ਬੜਾ ਵਧੀਆ, ਕੋਸ਼ਿਸ਼ ਕਰਾਂਗੇ।
ਇੱਕ ਮੁੱਖ ਮੁੱਦਾ ਹੈ, ਕਿਉਂਕਿ ਜਦੋਂ ਵੀ ਕੋਈ ਪਾਰਟੀਆਂ ਜਾਂ ਆਪਾਂ ਕਰੀਏ ਵੀ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ, ਹੁਣ ਲੋਕ ਸਭਾ ਦੀਆਂ ਆਈਆਂ ਜਾਂ ਹੋਰ ਚੋਣਾਂ, ਉਦੋਂ ਸਭ ਤੋਂ ਪਹਿਲਾਂ ਇਹ ਮੁੱਦਾ ਸਾਹਮਣੇ ਰੱਖ ਦਿੰਦੇ ਆ ਵੀ ਅਸੀਂ ਸਭ ਤੋਂ ਪਹਿਲਾਂ ਗੋਲੀकांड ਦਾ, ਬੇਅਦਬੀ ਦਾ ਇਨਸਾਫ ਦਿਵਾਵਾਂਗੇ।
ਦੇਖੋ ਜੀ, ਇਹ ਤਾਂ ਮੈਂ ਤਾਂ ਇਹੀ ਪਰਮਾਤਮਾ ਅੱਗੇ ਕਾਮਨਾ ਕਰਦਾ ਕਿ ਜਿਹਨੇ ਵੀ ਇਹ ਘਿਨਾਉਣਾ ਕੰਮ ਕੀਤਾ ਉਹਨੂੰ ਇਸ ਅਦਾਲਤ ਵਿੱਚ ਵੀ ਤੇ ਪਰਮਾਤਮਾ ਦੀ ਅਦਾਲਤ ਦੇ ਵਿੱਚ ਵੀ ਸਜ਼ਾ ਮਿਲੇ।
ਇੱਕ ਅਨਮੋਲ ਜੀ, ਜੈਤੋ ਤੁਸੀਂ ਸਪੀਚ ਕਰ ਰਹੇ ਸੀ ਤੇ ਭਗਵੰਤ ਮਾਨ ਦਾ ਤੁਹਾਨੂੰ ਸਟੇਜ ਤੇ ਫੋਨ ਆ ਗਿਆ ਸੀਗਾ, ਤੇ ਭਗਵੰਤ ਮਾਨ ਨੇ ਸਿੱਧੇ ਤੌਰ ਤੇ ਕਹਿਤਾ ਸੀਗਾ, ਅਨਮੋਲ 4 ਤਰੀਕ ਤੋਂ ਬਾਅਦ ਤੂੰ ਦੱਸਣਾ ਮੈਂ ਕਿੱਦੇ ਆਵਾਂ ਤੁਹਾਡੇ ਕੋਲੇ, ਕਦੋਂ ਆ ਰਹੇ ਫਿਰ?
ਹਾਂਜੀ ਹਾਂਜੀ। ਜੀ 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 ਜੀ। ਆ ਬਸ ਆ ਹੁਣ ਕਦੋਂ ਵੀ ਬੁਲਾ ਸਕਦੇ ਹਾਂ ਜੀ ਉਹਨਾਂ ਨੂੰ।
ਅੱਛਾ, ਤੇ ਹੋਰ ਜਿਹੜੇ ਕਲਾਕਾਰ ਵੀ ਕਾਫੀ ਆ ਰਹੇ ਆ ਫਿਰ ਇੱਥੇ,
ਹਾਂਜੀ, ਸਾਰੇ ਆ ਰਹੇ ਨੇ ਜੀ, ਸਾਰੀ ਇੰਡਸਟਰੀ ਆਊਗੀ ਸਾਰੇ।
ਸਾਰੇ ਆਉਣਗੇ।
ਹਾਂਜੀ ਬਿਲਕੁਲ।
ਤੇ ਇੱਕ ਜਿਹੜਾ ਹੁਣ ਇੰਡੀਆ ਅਲਾਇੰਸ ਹੈਗਾ ਤੁਹਾਡਾ, ਠੀਕ ਹੈ ਜੀ, ਕਾਂਗਰਸ ਪਾਰਟੀ ਨਾਲ Punjab ਦੇ ਵਿੱਚ ਤੁਹਾਡੀ ਗੱਲਬਾਤ ਬਣੀ ਨਹੀਂ ਗੀ, ਇਹਦਾ ਤੁਹਾਨੂੰ ਇੱਥੇ ਬੈਨੀਫਿਟ ਮਿਲੂਗਾ ਕਿ ਨੁਕਸਾਨ ਹੋਊਗਾ?
ਜੀ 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 ਜੀ। ਦੇਖੋ ਜੀ, ਇੰਡੀਆ ਅਲਾਇੰਸ ਬਣਿਆ ਕਿਉਂ? ਭਾਜਪਾ ਨੂੰ ਰੋਕਣਾ, ਵੀ ਉਹਨੂੰ ਘੇਰਨਾ, ਵੀ ਉਹਨਾਂ ਦੀਆਂ ਸੀਟਾਂ ਨਾਲ।
ਓਕੇ। ਹੂੰ
ਹੁਣ Punjab 'ਚ ਭਾਜਪਾ ਹੈ ਹੀ ਕਿੱਥੇ?
ਹੂੰ
ਇੱਥੇ ਲੋੜ ਹੀ ਨਹੀਂ ਜੀ।
ਹੂੰ।
Punjab ਦੇ ਵਿੱਚ ਤਾਂ ਭਾਜਪਾ ਦਾ ਕੋਈ ਆਧਾਰ ਹੀ ਨਹੀਂ ਹੈਗਾ।
ਇਹ ਨਾ ਉਹ ਹੰਸਰਾਜ ਹੰਸ ਸਾਹਮਣੇ ਤੋਂ ਟੱਕਰ ਦੇਵੇ ਤੁਹਾਨੂੰ।
ਕੋਈ ਨਹੀਂ ਜੀ, ਦੇਖ ਲਾਂਗੇ ਉਹ ਤਾਂ।
ਕੀ ਮੰਨਦੇ ਹੋ ਫਿਰ, ਕਿਹਦੇ ਨਾਲ ਟੱਕਰ ਕਿਹਦੇ ਨਾਲ ਹੋਊ ਤੁਹਾਡੀ ਫਿਰ?
ਟੱਕਰ ਆਪਣੇ ਆਪ ਨਾਲ ਹੀ ਹੈ ਜੀ।
ਆਪਣੇ ਆਪ ਨਾਲ,
ਬਿਲਕੁਲ ਜੀ। ਪਹਿਲਾਂ ਵੀ ਆਮ ਆਦਮੀ ਪਾਰਟੀ ਨੇ ਕਿੰਨੀਆਂ ਵੋਟਾਂ ਲਈਆਂ ਤੇ ਹੁਣ ਕਿੰਨੀਆਂ ਵੋਟਾਂ।
ਦੂਜੇ ਕਿਸੇ ਨਾਲ ਨਹੀਂ ਮੰਨਦੇ ਫਿਰ?
ਨਹੀਂ ਜੀ, ਨਹੀਂ ਜੀ,
ਹੈ ਕਿਆ ਬਾਤ ਹੈ, ਆਪਣੇ ਆਪ ਨਾਲ ਟੱਕਰ ਹੈ ਸਿੱਧੀ ਹੈ।
ਆਪਣੇ ਆਪ ਨਾਲ ਹੀ। ਹਾਂਜੀ।
ਤੇ ਹੋਰ ਕੋਈ ਤੁਸੀਂ 9 ਵਿਧਾਨ ਸਭਾ ਹਲਕਿਆਂ ਦੇ ਲੋਕਾਂ ਨੂੰ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਆ ਵੀ ਜੇ ਜਿਤਾ ਕੇ ਤੁਹਾਨੂੰ ਭੇਜ ਦਿੰਦੇ ਆ ਤਾਂ ਇਸ ਤੋਂ ਇਲਾਵਾ ਹੋਰ ਕੀ ਵਿਜ਼ਨ ਤੁਹਾਡੇ ਮਨ ਦੇ ਵਿੱਚ, ਮਾਈਂਡ ਦੇ ਵਿੱਚ ਸੋਚਿਆ ਤੁਸੀਂ?
ਦੇਖੋ ਜੀ, ਹਰ ਇੱਕ ਚੀਜ਼ ਜੇ ਅਲੱਗ-ਅਲੱਗ ਜਿੰਨੀਆਂ ਵੀ ਕਨਸਟੀਚੁਐਂਸੀ ਨੇ, ਸਾਰਿਆਂ ਦੀਆਂ ਅਲੱਗ-ਅਲੱਗ ਸਮੱਸਿਆਵਾਂ ਨੇ, ਵੀ ਮੈਂ ਪੂਰਾ ਉਹਨਾਂ ਦੀ ਕਸਵੱਟੀ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ। ਇੱਕ ਵਾਰੀ ਮੈਨੂੰ ਮੌਕਾ।
24 ਘੰਟਿਆਂ ਦੇ ਵਿੱਚੋਂ ਟਾਈਮ ਕਿੰਨਾ ਦਿਆ ਕਰੋਗੇ?
ਟਾਈਮ ਵਾਧੂ ਹੈ ਜੀ ਆਪਣੇ ਕੋਲ, ਵੱਧ ਤੋਂ ਵੱਧ ਟਾਈਮ ਇੱਥੇ,
ਵੱਧ ਤੋਂ ਵੱਧ ਦਿਓਗੇ ਟਾਈਮ ਫਿਰ ਇਹਨਾਂ ਨੂੰ? ਕੋਈ ਲੋਕਾਂ ਨੂੰ ਸਵਾਲ ਖੜੇ ਕਰਨ ਦੀ ਲੋੜ ਨਹੀਂ ਪਊਗੀ ਯਾਰ ਵੀ ਜਿੱਤ ਆ ਕੇ ਭੇਜਿਆ ਸੀ।
ਘੱਟ ਤੋਂ ਘੱਟ ਟਾਈਮ ਦੇ ਲਈ ਤਾਂ ਨਹੀਂ ਕਰਨ ਦੇਵਾਂਗਾ ਮੈਂ।
ਅੱਛਾ, ਬਾਕੀ ਕੰਮਾਂ ਦੇ ਤਾਂ ਹੈਗੇ ਹੈਗੇ ਆ।
ਚਲੋ ਕੰਮ ਹੌਲੀ ਹੌਲੀ ਹੁੰਦੇ ਰਹਿੰਦੇ ਆ, ਕੰਮਾਂ 'ਚ ਦੇਰ ਸਵੇਰ ਹੋ ਜਾਂਦੀ ਹੈ, ਪਰ ਜਿਹੜਾ ਕੰਮ ਮੈਂ ਸੌਖਾ ਕਰ ਸਕਦਾ ਉਹ ਤਾਂ ਲੋਕਾਂ ਨੂੰ ਕਰੂੰਗਾ ਹੀ।
ਲਾਸਟ ਸਵਾਲ ਹੈ, ਜਿਵੇਂ ਹੁਣ ਹਜੇ ਕਈ, ਜਿਵੇਂ ਕਾਂਗਰਸ ਨੇ ਕੈਂਡੀਡੇਟ ਨਹੀਂ ਉਤਾਰਿਆ ਗਿਆ, ਅਕਾਲੀ ਦਲ ਨੇ 2 ਕੁ ਦਿਨ ਪਹਿਲਾਂ ਉਤਾਰਿਆ ਤੇ ਥੋੜ੍ਹੇ ਦਿਨ ਪਹਿਲਾਂ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਉਤਾਰਿਆ। ਤੁਹਾਨੂੰ ਕਾਫੀ ਟਾਈਮ ਹੋ ਗਿਆ, ਤੁਸੀਂ ਤਾਂ ਸਾਰੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਲੋਕ ਮਿਲਣੀ ਵੀ ਕਰ ਲਈ ਹੈ। ਇਹਦਾ ਕਿੰਨਾ ਕੁ ਬੈਨੀਫਿਟ ਮਿਲੂਗਾ? ਕਿਉਂਕਿ ਉਹਨਾਂ ਨੇ ਹਜੇ ਤਾਂ ਸ਼ੁਰੂਆਤ ਕਰਨੀ ਹੈ, ਤੁਹਾਡੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਰੋਡ ਸ਼ੋਅ ਸ਼ੁਰੂ ਹੋਣ ਜਾ ਰਹੇ ਆ।
ਹਾਂਜੀ, ਉਹ ਵੀ ਹੋਣ ਜਾ ਰਹੇ ਤੇ ਰੋਡ ਸ਼ੋਅ ਵੀ ਕਰਾਂਗੇ। ਤੇ ਦੂਜਾ ਮੈਂ ਤਾਂ ਦੋ ਦੋ ਵਾਰੀ ਜਾ ਆਇਆ ਜੀ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ, ਔਰ ਮੇਰੀ ਮੈਕਸਿਮਮ ਕੋਸ਼ਿਸ਼ ਇਹ ਹੈ ਕਿ ਮੈਂ ਹਰ ਪਿੰਡ ਵਿੱਚ ਜਾ ਕੇ ਆਵਾਂ ਤੇ ਮੈਨੂੰ ਲੱਗਦਾ ਮੈਂ ਇਹ ਟੀਚਾ ਅਚੀਵ ਕਰ ਲੂੰਗਾ।
ਤੁਹਾਨੂੰ ਕੋਈ ਕਿਸੇ ਨੇ ਸਵਾਲ ਨਹੀਂ ਕੀਤਾ ਗਾ ਪਿੰਡਾਂ ਦੇ ਵਿੱਚ? ਜਿਵੇਂ ਆਮ ਸਵਾਲ ਬੜੇ ਲੋਕ ਸਾਹਮਣੇ ਪੁੱਛਦੇ ਆ, ਯਾਰ ਤੂੰ ਆਹ ਕੀ ਕਰੋਗੇ, ਐਂ ਕਰੋਗੇ।
ਮੈਨੂੰ ਤਾਂ ਜੀ, ਮੈਂ ਤਾਂ ਸੱਚ ਜਾਣੋ ਇੰਨਾ ਵਧੀਆ ਲੱਗ ਰਿਹਾ ਕਿ ਜਦੋਂ ਕੋਈ ਸਾਡਾ ਨੁਮਾਇੰਦਾ, ਕੋਈ MLA ਸਾਹਿਬਾਨ ਸਾਹਿਬ ਬੋਲਦੇ ਨੇ ਤਾਂ ਲੋਕ ਕਹਿੰਦੇ ਆਹ ਚੀਜ਼ ਤੁਸੀਂ ਭੁੱਲ ਗਏ, ਤੁਸੀਂ ਆਹ ਵੀ ਕੀਤਾ, ਤੁਸੀਂ ਸਾਡਾ ਕੰਮ ਆਹ ਵੀ ਕੀਤਾ। ਪਹਿਲਾਂ ਲੋਕਾਂ ਦਾ ਕੀ ਸੀ, ਖੜੇ ਹੋ ਕੇ ਮਾਈਕ ਤੇ ਕਹਿੰਦੇ ਸੀ ਸਾਡਾ ਆਹ ਕੀਤਾ ਜਾਵੇ ਜੀ, ਆਹ ਕੀਤਾ ਜਾਵੇ। ਹੁਣ ਕੋਈ ਸਰਪੰਚ ਜਾਂ ਕੋਈ ਪਿੰਡ ਦਾ ਨੁਮਾਇੰਦਾ ਮੋਹਤਬਰ, ਉਹ ਕਹਿੰਦਾ ਜੀ ਤੁਸੀਂ ਆਹ ਵੀ ਕੀਤਾ, ਤੁਹਾਡੀ ਪਾਰਟੀ ਨੇ ਆਹ ਵੀ ਕੀਤਾ, ਆਹ ਵੀ ਕੀਤਾ। ਇਹਦਾ ਬਹੁਤ ਬੈਨੀਫਿਟ।
ਤੇ ਕਰਮਜੀਤ ਜੀ, ਤੁਸੀਂ ਸਾਨੂੰ ਵੈਸੇ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਹੈ। ਤੇ ਪਰ ਹੁਣ ਤੁਸੀਂ ਜੈਤੋ ਵੀ ਜਾਣਾ ਹਲਕੇ ਦੇ ਵਿੱਚ, ਫਿਰ ਲੋਕ ਮਿਲਣੀ ਵਾਸਤੇ ਜਾਣਾ, ਤੇ ਕੋਈ ਨਾ ਕੋਈ ਦੋ ਸ਼ਬਦ ਲੋਕਾਂ ਦੇ ਸਾਹਮਣੇ ਕੋਈ ਬੋਲ ਕੇ ਸੁਣਾ ਦਿਓ।
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ।
Thank you very much, ਬਹੁਤ ਬਹੁਤ ਧੰਨਵਾਦ ਟਾਈਮ ਦਿੱਤਾ ਤੁਸੀਂ।
Thank you, thank you Ramana Sahib, thank you.
ਤਾਂ ਇਹ ਸਨ ਆਮ ਆਦਮੀ ਪਾਰਟੀ ਦੇ ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਅਨਮੋਲ। ਤਾਂ ਟਾਈਮ ਦਿੱਤਾ ਕਿਉਂਕਿ ਟਾਈਮ ਬਹੁਤ ਇਹਨਾਂ ਦਾ ਬਿਜ਼ੀ ਹੈ, ਬਿਲਕੁਲ ਸਾਨੂੰ ਟਾਈਮ ਦਿੱਤਾ ਤੇ ਸਾਰੇ ਤਮਾਮ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਫਰੀਦਕੋਟ ਦੇ ਲੋਕ ਕਿਹੜੇ ਉਮੀਦਵਾਰ ਨੂੰ ਰਿਸਪੌਂਸ ਦਿੰਦੇ ਨੇ, ਉਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ।